ਜਦੋਂ bhai mohar singh ਜੀ ਦਾ ਨਾਮ ਆਉਂਦਾ, ਭਾਈ ਬਖਸ਼ੀਸ਼ ਸਿੰਘ ਜੀ ਕਲਯੁਗ, ਭਾਈ ਪ੍ਰੇਮ ਸਿੰਘ ਜੀ ਹੋਣਾ ਦਾ ਨਾਮ ਆਉਂਦਾ ਤੇ ਸਿਰ ਝੁਕਦਾ ਇਸ ਪਰਿਵਾਰ ਨੂੰ। ਕੁੱਲ ਮਿਲਾ ਕੇ ਦਸ ਜੀ ਸ਼ਹੀਦ ਨੇ, ਕਿਉਂਕਿ ਸ਼ਹੀਦ bhai mohar singh ਦੇ ਭੈਣ ਜੀ ਨੇ Mata Suhagwanti ਜੀ, ਤੇ ਸ਼ਹੀਦ ਭਾਈ ਬਖਸ਼ੀਸ਼ ਸਿੰਘ ਕਲਯੁਗ ਤੇ ਸ਼ਹੀਦ ਭਾਈ ਪ੍ਰੇਮ ਸਿੰਘ ਜੀ ਦੇ ਮਾਤਾ ਜੀ ਨੇ। ਤੇ ਇਹਨਾਂ ਦੇ ਘਰ ਬਣਾਉਣ ਦਾ ਇੱਕ ਉਪਰਾਲਾ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਕੀਤਾ ਸੀਗਾ, ਜਿਹੜਾ ਲਗਭਗ ਜਿਹੜਾ ਉਹ ਅੱਧ ਦੇ ਵਿੱਚ ਅਸੀਂ ਪਹੁੰਚ ਗਏ ਹਾਂ। ਤੇ ਥੋੜ੍ਹਾ ਜਿਹਾ ਦਿੱਕਤ ਆਈ ਸੀ ਤੇ ਪਿਛਲੇ ਦਿਨੀ ਦੁਬਾਰਾ ਇੱਕ ਵੀਡੀਓ ਬਣਾ ਕੇ ਸੰਗਤ ਨਾਲ ਸਾਂਝੀ ਕੀਤੀ ਸੀ, ਤੇ ਉਹ ਵੀਡੀਓ ਵੇਖ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਯੂ ਐਸ ਏ ਤੋਂ, ਉਹਨਾਂ ਨੇ ਸਾਨੂੰ ਇੱਕ ਲੱਖ ਚਾਰ ਹਜ਼ਾਰ ਰੁਪਈਏ ਦੀ ਸੇਵਾ ਭੇਜੀ ਸੀ। ਇਹ ਭੈਣ ਜੀ, ਇਹ ਤੁਹਾਡੇ ਵੀਰ ਨੇ ਭੇਜੀ ਹੈ ਸੇਵਾ, ਤੇ ਇਹ ਸੇਵਾ ਤੁਹਾਡੇ ਅਸੀਂ ਸਪੁਰਦ ਕਰ ਰਹੇ ਹਾਂ।
ਭਾਈ ਸਾਹਿਬ ਜੀ, ਸੇਵਾ ਜਿਹੜੀ ਭੇਜੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ ਅਸੀਂ। ਤੇ ਜਿਹੜੇ ਸ਼ਹੀਦ ਪਰਿਵਾਰਾਂ ਦੀ ਤੁਸੀਂ ਸੇਵਾ ਕਰਦੇ ਜੇ, ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਰੱਖੇ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Balwinder Singh Pakhoke. ਜਿਵੇਂ ਕਿ ਤੁਸੀਂ ਅਕਸਰ ਸਾਡੀਆਂ ਵੱਖ-ਵੱਖ ਵੀਡੀਓ ਦੇ ਵਿੱਚ ਸਾਡੇ ਸੇਵਾ ਕਾਰਜਾਂ ਬਾਰੇ ਅਸੀਂ ਆਪਣੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੇ ਪਿਛਲੇ ਦਿਨੀ ਇੱਕ ਕਾਰਜ ਸ਼ੁਰੂ ਕੀਤਾ ਸੀਗਾ ਬਹੁਤ ਹੀ ਸਤਿਕਾਰਯੋਗ Mata Suhagwanti ਜੀ ਤੇ ਇਹ ਸਾਡੇ ਭੈਣ ਜੀ ਨੇ, ਉਹਨਾਂ ਦੇ ਬੇਟੀ ਬੀਬੀ ਦਰਸ਼ਨ ਕੌਰ ਜੀ, ਤੇ ਇੱਥੇ ਇਹਨਾਂ ਦੇ ਨਗਰ ਦੇ ਵਿੱਚ ਸ਼ਹੀਦ ਭਾਈ ਪ੍ਰੇਮ ਸਿੰਘ ਤੇ ਸ਼ਹੀਦ ਭਾਈ ਬਖਸ਼ੀਸ਼ ਸਿੰਘ ਕਲਯੁਗ ਤੇ ਸ਼ਹੀਦ bhai mohar singh ਜੀ, ਇਹ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਕਿਉਂਕਿ ਸ਼ਹੀਦ bhai mohar singh ਦੇ ਭੈਣ ਜੀ ਨੇ Mata Suhagwanti ਜੀ, ਤੇ ਸ਼ਹੀਦ ਭਾਈ ਬਖਸ਼ੀਸ਼ ਸਿੰਘ ਕਲਯੁਗ ਤੇ ਸ਼ਹੀਦ ਭਾਈ ਪ੍ਰੇਮ ਸਿੰਘ ਜੀ ਦੇ ਮਾਤਾ ਜੀ ਨੇ। ਤੇ ਇਹਨਾਂ ਦੇ ਘਰ ਬਣਾਉਣ ਦਾ ਇੱਕ ਉਪਰਾਲਾ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਕੀਤਾ ਸੀਗਾ, ਜਿਹੜਾ ਲਗਭਗ ਜਿਹੜਾ ਉਹ ਅੱਧ ਦੇ ਵਿੱਚ ਅਸੀਂ ਪਹੁੰਚ ਗਏ ਹਾਂ। ਤੇ ਥੋੜ੍ਹਾ ਜਿਹਾ ਦਿੱਕਤ ਆਈ ਸੀ ਤੇ ਪਿਛਲੇ ਦਿਨੀ ਦੁਬਾਰਾ ਇੱਕ ਵੀਡੀਓ ਬਣਾ ਕੇ ਸੰਗਤ ਨਾਲ ਸਾਂਝੀ ਕੀਤੀ ਸੀ, ਤੇ ਉਹ ਵੀਡੀਓ ਵੇਖ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਤ੍ਰਿਪਤਜੀਤ ਸਿੰਘ ਖਹਿਰਾ ਯੂ ਐਸ ਏ ਤੋਂ, ਉਹਨਾਂ ਨੇ ਸਾਨੂੰ ਇੱਕ ਲੱਖ ਚਾਰ ਹਜ਼ਾਰ ਰੁਪਈਏ ਦੀ ਸੇਵਾ ਭੇਜੀ ਸੀ। ਤੇ ਉਹਦੇ ਚੋਂ ਗਿਆਰਾਂ ਹਜ਼ਾਰ ਰੁਪਈਆ ਕਿਸੇ ਹੋਰ ਕਾਰਜ ਲਈ ਉਹਨਾਂ ਦਾ ਹੁਕਮ ਆਇਆ ਸੀਗਾ, ਤੇ ਉਹਦੇ ਚੋਂ ਤਰਿਆਨਵੇਂ ਹਜ਼ਾਰ ਰੁਪਈਆ ਜਿਹੜਾ ਉਹ ਅੱਜ ਅਸੀਂ, ਕਿਉਂਕਿ Mata Suhagwanti ਜੀ ਦੀ ਬੇਟੀ ਆ ਸਾਡੇ ਭੈਣ ਜੀ ਬੀਬੀ ਦਰਸ਼ਨ ਕੌਰ ਜੀ, ਤੇ ਇਹਨਾਂ ਦੀ ਦੇਖ ਰੇਖ 'ਚ ਸਾਰਾ ਇਹ ਕਾਰਜ ਸਿਰੇ ਚੱਲ ਰਿਹਾ, ਤੇ ਅਸੀਂ ਉਹ ਤਰਿਆਨਵੇਂ ਹਜ਼ਾਰ ਦੀ ਸੇਵਾ ਜਿਹੜੀ ਹੈ ਵੀਰ ਤ੍ਰਿਪਜੀਤ ਸਿੰਘ ਜੀ ਖਹਿਰਾ ਸਾਹਿਬ ਯੂ ਐਸ ਏ ਵਾਲਿਆਂ ਵੱਲੋਂ ਭੇਜੀ ਸੇਵਾ 'ਚੋਂ ਅੱਜ ਭੈਣ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ, ਵੀਰ ਤ੍ਰਿਪਜੀਤ ਸਿੰਘ ਖਹਿਰਾ ਦੀ ਕਮਾਈ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗਣੀ ਸੱਚੇ ਪਾਤਸ਼ਾਹ ਤਰੱਕੀ ਬਖਸ਼ਣ, ਕਿਉਂਕਿ ਇਹ ਅੱਜ ਹੀ ਨਹੀਂ, ਜਦੋਂ ਵੀ ਕਦੀ ਕਿਸੇ ਸ਼ਹੀਦ ਪਰਿਵਾਰ ਦੀ ਮੁਸ਼ਕਲ ਜਾਂ ਉਹਨਾਂ ਦੀ ਕੋਈ ਗੱਲ ਦਾਸਤਾਂ ਅਸੀਂ ਉਹਨਾਂ ਨਾਲ ਸਾਂਝੀ ਕੀਤੀ ਆ, ਤੇ ਉਹਨਾਂ ਨੇ ਜ਼ਰੂਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਦਸਵੰਧ ਕੱਢ ਕੇ ਭੇਜਿਆ, ਤੇ ਅਸੀਂ ਉਹਨਾਂ ਦੇ ਹਮੇਸ਼ਾ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ, ਪੂਰੇ ਪਰਿਵਾਰ ਤੇ ਉਹਨਾਂ ਦੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਦੇ ਕਾਰੋਬਾਰਾਂ 'ਚ ਬਰਕਤਾਂ ਬਖਸ਼ਣ।
ਤੇ ਇਹ ਭੈਣ ਜੀ, ਇਹ ਤੁਹਾਡੇ ਵੀਰ ਨੇ ਭੇਜੀ ਹੈ ਸੇਵਾ ਤੇ ਇਹ ਸੇਵਾ ਤੁਹਾਡੇ ਅਸੀਂ ਸਪੁਰਦ ਕਰ ਰਹੇ ਹਾਂ ਤੇ ਤੁਸੀਂ ਕਰ ਦਿਓ ਧੰਨਵਾਦ, ਤੁਹਾਡੇ ਵੀਰ ਨੇ ਸੇਵਾ ਭੇਜੀ ਆ।
ਹਾਂਜੀ। ਭਾਈ ਸਾਹਿਬ ਜੀ, ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸੇਵਾ ਜਿਹੜੀ ਭੇਜੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ ਅਸੀਂ। ਤੇ ਜਿਹੜੇ ਸ਼ਹੀਦ ਪਰਿਵਾਰਾਂ ਦੀ ਤੁਸੀਂ ਸੇਵਾ ਕਰਦੇ ਜੇ, ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਰੱਖੇ।
ਬਹੁਤ ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪ ਸਭ ਦੇ ਅਸੀਂ ਹਮੇਸ਼ਾ ਸ਼ੁਕਰਗੁਜ਼ਾਰ ਹਾਂ ਤੇ ਅਜੇ ਵੀ ਜਿੰਨੇ ਜਿਵੇਂ ਕਿ ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਅਜੇ ਪੰਜ ਕੁ ਲੱਖ ਰੁਪਈਏ ਦਾ ਕੰਮ ਜਿਹੜਾ ਉਹ ਬਾਕੀ ਆ, ਕਹਿ ਲਓ ਵੀ ਹੁਣ ਚਾਰ ਲੱਖ ਰੁਪਈਆ ਸਾਨੂੰ ਹੋਰ ਚਾਹੀਦਾ। ਤੇ ਆਓ ਸਾਰੇ ਮਾਰੀਏ ਰਲ ਮਿਲ ਕੇ, ਕੋਈ ਇਸ ਤਰ੍ਹਾਂ ਦੇ ਸਾਨੂੰ ਦੋ ਚਾਰ ਗੁਰਮੁਖ ਪਿਆਰੇ ਵੀਰ ਤ੍ਰਿਪਜੀਤ ਸਿੰਘ ਜੀ ਖਹਿਰਾ ਵਰਗੇ ਮਿਲ ਗਏ ਤੇ ਇਹ ਕਾਰਜ ਜਿਹੜਾ ਸੰਪੰਨ ਹੋ ਜਾਏਗਾ। ਤੇ ਕੋਈ ਨਾ ਫਿਰ ਕਿਤੇ ਨਾ ਕਿਤੇ ਨਵੇਂ ਕਿਸੇ ਪਰਿਵਾਰ 'ਚ ਜਾਵਾਂਗੇ, ਫਿਰ ਆਪਾਂ ਤੁਹਾਡੇ ਨਾਲ ਇਹ ਜਿਹੜੀ ਆ ਉਸ ਪਰਿਵਾਰ ਦੀ ਗੱਲ ਸਾਂਝੀ ਕਰਾਂਗੇ। ਤੇ ਇਸ ਇਹਨੂੰ ਹੁਣ ਕੰਪਲੀਟ ਕਰਨਾ ਬੜਾ ਜ਼ਰੂਰੀ ਆ। ਤੇ ਆਪ ਸਭ ਸੰਗਤਾਂ ਨੂੰ ਵੀ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਤਾ ਨਹੀਂ ਕੌਣ ਕਿੱਥੇ ਬੈਠਾ ਜਿਹੜਾ ਜਦੋਂ bhai mohar singh ਜੀ ਦਾ ਨਾਂ ਆਉਂਦਾ, ਭਾਈ ਬਖਸ਼ੀਸ਼ ਸਿੰਘ ਜੀ ਕਲਯੁਗ, ਭਾਈ ਪ੍ਰੇਮ ਸਿੰਘ ਜੀ ਹੋਣਾ ਦਾ ਨਾਂ ਆਉਂਦਾ ਤੇ ਸਿਰ ਝੁਕਦਾ ਇਸ ਪਰਿਵਾਰ ਨੂੰ। ਕੁੱਲ ਮਿਲਾ ਕੇ ਦਸ ਜੀ ਸ਼ਹੀਦ ਨੇ ਜਿਹੜੇ Mata Suhagwanti ਜੀ ਦੇ ਨਾਲ ਸੰਬੰਧਿਤ ਨੇ। ਤੇ ਬੜੀ ਮਾਣਮੱਤੀ ਮਾਂ ਸਾਡੀ, ਤੇ ਸਾਡੇ ਲਈ ਇਹ ਵੱਡੇ ਭਾਗ ਨੇ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਉਹਨਾਂ ਦੇ ਸਿਰ ਦੀ ਛੱਤ ਬਣਾਉਣ ਦਾ ਜਿਹੜਾ ਸਾਨੂੰ ਸੁਭਾਗ ਪ੍ਰਾਪਤ ਹੋ ਰਿਹਾ। ਆਓ ਰਲ ਮਿਲ ਕੇ ਸਾਰੇ ਇਹਦੇ ਵਿੱਚ ਯੋਗਦਾਨ ਪਾਈਏ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।